ਹਾਂਜੀ, ਕਿੱਦਾਂ ਸਾਰੇ? ਅੱਜ ਦੇ ਰਹੇ ਆ ਗੇੜਾ ਭਲਵਾਨ ਪਿੰਡ 'ਚ। ਅੱਜ ਚੌਂਕੀ ਵਾਲਾ ਦਿਨ ਆ। ਆਵਾਜ਼ ਦੀ ਥੋੜੀ ਜਿਹੀ ਦਿੱਕਤ ਆਉਂਦੀ ਹੋਊਗੀ। ਕੱਲ੍ਹ ਨੂੰ ਆ ਮੇਲਾ, ਜੇ ਮੌਸਮ ਸਾਫ਼ ਰਿਹਾ ਤਾਂ ਘੋਲਾਂ ਹੋਣਗੀਆਂ। ਜ਼ਰੂਰੀ ਆ ਨਾ ਭਲਵਾਨਾਂ ਦਾ ਪਿੰਡ 'ਚ ਗੇੜਾ ਦੇਣਾ, ਸਾਰੇ ਪਿੰਡ 'ਚ ਗੇੜਾ ਦੇ ਰਹੇ।
ਅੰਕਲ, ਸਾਡਾ ਮੰਤਰੀ ਵੀ ਇੱਥੇ ਹੈ।
ਨੀਲਾ ਨਹੀਂ ਭਾਈ ਮੰਨਦਾ ਹੈ। ਇਹਦਾ ਢੱਕਣ ਅੱਜ ਫੇਰ ਸਾਜਰੇ ਹੀ ਚੱਕਤਾ। ਆਹ ਵਿਚਾਰਿਆਂ ਦੀ ਤਿਆਰੀ ਕਰੀ ਵੀ ਸਾਰੀ ਦੁਕਾਨਾਂ ਦਕੂਨਾਂ ਦੇ ਵਿੱਚੇ ਰਹਿ ਗਈ। ਸਵੇਰ ਦਾ ਪੰਜ ਵਜੇ ਦਾ ਮੀਂਹ ਪੈ ਰਿਹਾ ਲਗਾਤਾਰ। ਕੋਈ ਐਡੀ ਦੁਕਾਨ ਵੀ ਨਹੀਂ ਹੈ, ਜਿਹੜੇ ਆਏ ਵਿਚਾਰੇ ਉਹ ਵੀ ਬੈਠੇ ਆ, ਸਮਾਨ ਉਹ ਕਰਦੇ ਆ। ਇੱਧਰ ਵੀ ਇਹਨਾਂ ਦਾ ਸਾਰਾ ਹੀ ਤਾਮ ਚਾਮ ਭਿੱਜਿਆ ਪਿਆ। ਬਾਬੇ ਕਹਿੰਦਾ ਇੰਨੀ ਆੜੀ ਆ ਮੁਰਗੀਆਂ ਦੀ, ਤੇ ਮੰਜੇ 'ਤੇ ਚੜ੍ਹ ਕੇ ਬੈਠਣਾ, ਉਹਨਾਂ ਨੂੰ ਛੇੜਦਾ। ਕੁਦਰਤ ਮੂਹਰੇ ਨਾ ਕਿਸੇ ਦਾ ਕੋਈ ਜ਼ੋਰ ਨਹੀਂ ਹੈਗਾ। ਅਮ ਛਿੰਝ ਹੋ ਗਈ ਕੈਂਸਲ। ਮੇਲਾ ਵੀ ਨਹੀਂ ਐਡਾ ਖਾਸ ਭਰਿਆ ਇਸ ਵਾਰ ਤਾਂ। ਮੀਂਹ ਨਹੀਂ ਹਟਿਆ, ਨਾ ਕੱਲ੍ਹ ਹਟਿਆ, ਨਾ ਅੱਜ ਚੌਂਕੀ ਵਾਲੇ ਦਿਨ ਹਟਿਆ। ਬਹੁਤ ਪਾਣੀ ਪਾਣੀ ਫਿਰਦਾ। ਹਮ, ਛਿੰਝ ਕੈਂਸਲ ਅੱਜ ਦੀ ਸਾਡੇ ਪਿੰਡ ਦੀ। ਹਜੇ ਵੀ ਉੱਪਰ ਤੇ ਪੂਰਾ ਮੀਂਹ ਪੈ ਰਿਹਾ। ਗਰਾਊਂਡ 'ਚ ਐਨ ਫੁੱਲ ਪਾਣੀ ਖੜ ਗਿਆ। ਕੋਈ ਹੱਲ ਨਹੀਂ ਹੈਗਾ ਹੁਣ। ਉਦਣ ਦੇ ਗਰਾਊਂਡ ਨੂੰ ਬਚਾਉਂਦੇ ਤੇ ਵੀ ਸੁੱਕ ਜਵੇ, ਪਾਣੀ ਵੀ ਸੜਕ 'ਚ ਰੋਕਿਆ, ਪਰ ਅੱਜ ਚਲਾਉਣਾ ਪੈ ਗਿਆ ਫੇਰ। ਲੋਕ ਜਿਹੜੇ ਮੇਲੇ ਨੂੰ ਆਉਣੇ ਆ ਤੰਗ ਹੁੰਦੇ ਤੇ ਤਾਂ ਖੋਲ੍ਹਿਆ ਫੇਰ ਪਾਣੀ ਅੱਜ। ਦੇਖੋ ਤਾਂ ਕਿਆ ਕਹਿੰਦਾ ਪਾਣੀ। ਆ ਗੁਰਦੁਆਰਾ ਸਾਹਿਬ ਵਾਲਾ ਟੋਭਾ ਵੀ ਹੋ ਗਿਆ ਓਵਰਫਲੋ। ਬਹੁਤ ਜ਼ਿਆਦਾ ਮੀਂਹ ਅੱਜ ਤਾਂ ਚੱਲ ਰਿਹਾ ਉੱਪਰ ਵਾਲੀ ਸੜਕ ਤੇ ਐਨ ਫੁੱਲ ਭਰ ਕੇ। ਜ਼ਿਆਦਾ ਹੀ ਮੀਂਹ ਆ। ਕਰੇ ਵਾਹਿਗੁਰੂ ਕਿਰਪਾ ਪੰਜਾਬ ਪਰ।